ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰੇ ਦੇਸ਼ ਵਿਦੇਸ਼ ਵਾਸਤੇ ਐਨ ਆਰ I ਵੀਰਾਂ ਨੂੰ, ਜਿਨ੍ਹਾਂ ਨੇ ਇੰਨਾ ਉਦਮ ਤੇ ਉਪਰਾਲਾ ਕੀਤਾ, ਜਿਹੜਾ ਕਿ ਪਿੰਡ ਦੇ ਵਿੱਚ ਦੂਜਾ ਸਾਲਾਨਾ ਖੇਡ ਮੇਲਾ ਹੋ ਰਿਹਾ,
ਬਿਲਕੁਲ ਜੀ, ਬਿਲਕੁਲ। ਤੁਹਾਡੇ ਘਰ ਦਾ ਪਰਵਾਹ ਨਹੀਂ ਕਰਨੀ, ਭੈਣਾਂ ਨੂੰ ਬੇਨਤੀ ਹੈ ਹੱਥ ਜੋੜ ਕੇ
ਕਿਉਂਕਿ ਜੋ ਵੀ ਸਹਿਯੋਗ ਹੈ ਸਾਰਾ ਐਨ ਆਰ I ਵੀਰਾਂ ਦਾ, ਪੰਚਾਇਤ ਵੱਲੋਂ, ਪਿੰਡ ਦੇ ਪਤਵੰਤੇ ਸੱਜਣਾ ਵੱਲੋਂ, ਨੌਜਵਾਨਾਂ ਵੱਲੋਂ, ਜਿਨ੍ਹਾਂ ਨੇ ਇਦਾਂ ਐਡਾ ਵੱਡਾ ਉਦਮ ਉਪਰਾਲਾ ਕੀਤਾ ਤੇ ਦੂਜਾ ਸਾਲਾਨਾ ਖੇਡ ਮੇਲਾ ਸਾਡੇ ਪਿੰਡ ਵਿੱਚ ਹੋ ਰਿਹਾ।
ਰਸਤੇ ਟੱਕਰੀ ਦੇ ਮੈਦਾਨਾਂ ਨੂੰ ਜੱਫੀਆਂ ਬੇਨਤੀ ਹੈ। ਹਾਂਜੀ ਜੋਗੀ ਭਾਜੀ,
ਇਹ ਗਰਾਊਂਡ ਜਿਹੜੀ ਹੈ, ਇਹ ਐਨ ਆਰ I ਵੀਰਾਂ ਨੌਜਵਾਨਾਂ ਦੇ ਸਹਿਯੋਗ ਨਾਲ ਤਿਆਰ ਕੀਤੀ ਗਈ।
ਉਧਰ ਬੇਨਤੀ ਜਿੰਨੇ ਵੀ ਵੀਰ ਜਾਂ ਭੈਣਾਂ, ਉਹਨਾਂ ਨੂੰ ਬੇਨਤੀ ਹੈ ਆਪਾਂ ਖੇਡ ਗਰਾਊਂਡ ਨਾਲ ਜੁੜੀਏ,
ਇਹ ਪਾਰਕ ਤਿਆਰ ਕੀਤੇ ਗਏ। ਫਿਰ ਇਹ ਦੂਜਾ ਖੇਡ ਮੇਲਾ ਜਿਹੜਾ ਹੋ ਰਿਹਾ ਹੈ, ਇਹਦੇ ਚ ਬੀਬੀਆਂ ਦੀ, ਬੱਚਿਆਂ ਦੀ, ਮੁੰਡਿਆਂ ਦੀ ਕਬੱਡੀ, ਹਰ ਇੱਕ ਜਿਹੜੀ ਪੇਂਡੂ ਖੇਡ ਸੀ ਉਹ ਕਰਵਾਈ ਜਾ ਰਹੀ ਹੈ।
ਵੀਰ ਸਾਡੇ ਛੋਟੇ ਬੱਚੇ ਵੀ ਖੇਡਦੇ, ਭੈਣਾਂ ਲੜਕੀਆਂ ਸਾਰੀਆਂ ਖੇਡ ਰਹੀਆਂ ਪਈਆਂ ਨੇ। ਬਹੁਤ ਵੱਡਾ ਕੀਤਾ ਹੋਇਆ ਹੈ
ਜਿਹੜੀਆਂ ਖੇਡਾਂ ਸਾਡੇ ਪਿੰਡਾਂ 'ਚੋਂ ਅਲੋਪ ਹੋ ਰਹੀਆਂ ਸਨ, ਉਹ ਖੇਡਾਂ ਕਰਾਈਆਂ ਜਾ ਰਹੀਆਂ।
ਭਾਜੀ
ਮੈਂ ਧੰਨਵਾਦੀ ਹਾਂ ਸਾਰੇ ਐਨ ਆਰ I ਵੀਰਾਂ ਦਾ, ਆਪਣੀ ਪੰਚਾਇਤ ਦੀ ਟੀਮ ਦਾ, ਯੂਥ ਦਾ, ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ, ਸਾਡਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਇਸ ਮੇਲੇ ਨੂੰ ਸਫਲ ਬਣਾਉਣ ਲਈ।
ਪ੍ਰੇਮੀ ਭਾਜੀ, ਸਮੁੱਚੀ ਮਿੱਟਾ ਭਾਜੀ, ਭਾਜੀ ਰਵੀ ਭਾਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਬਿਲਕੁਲ ਜੀ, ਬਿਲਕੁਲ। ਵੱਡਾ ਰੋਲ ਹੈ ਗ੍ਰਾਮ ਪੰਚਾਇਤ ਐਨਆਰਆਈ ਵੀਰ।
ਧੰਨਵਾਦੀ ਹਾਂ ਜੀ ਸਾਰੇ ਨਗਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕੀ ਪ੍ਰਾਈਜ਼ ਰੱਖਿਆ ਗਿਆ ਟੀਮਾਂ ਵਾਸਤੇ? ਜਿੱਦਾਂ ਕਿੰਨੀਆਂ ਕੁ ਟੀਮਾਂ ਜਿਹੜੀ ਐਂਟਰ ਹੋਈਆਂ, ਕਿਹੜੀਆਂ ਕਿਹੜੀਆਂ ਗੇਮਾਂ 'ਚ?
ਟੀਮਾਂ ਦੇਖੋ, ਪਿੰਡ ਪੱਧਰ ਦੀਆਂ ਖੇਡਾਂ, ਸਕੂਲ ਪੱਧਰੀ ਖੇਡਾਂ ਹੋ ਰਹੀਆਂ। ਸਕੂਲਾਂ ਤੋਂ, ਵੱਖ-ਵੱਖ ਸਕੂਲਾਂ ਤੋਂ ਇੱਥੇ ਕਾਫੀ ਟੀਮਾਂ ਨੇ ਹਿੱਸਾ ਲਿਆ, ਜਿਹਦੇ ਵਿੱਚ ਖਾਸ ਕਰ ਬੱਚੀਆਂ ਨੂੰ ਜ਼ਿਆਦਾ ਉਤਸ਼ਾਹਿਤ ਕੀਤਾ ਗਿਆ, ਜਿਹਦੇ ਵਿੱਚ ਰਨਿੰਗ ਸੀ, ਲੌਂਗ ਜੰਪ ਸੀ,
ਲਓ ਜੀ, ਓਪਨ ਦੀਆਂ ਭੈਣਾਂ ਬੀਬੀਆਂ ਨੂੰ ਬੇਨਤੀ ਆ ਜਾਓ,
ਆਪਣੀ ਰੱਸਾ ਟੱਪਣ ਵਾਲੀ ਗੇਮ ਸੀ, ਨਿੰਬੂ ਚਮਚਾ ਸੀ, ਫਿਰ ਮਿਊਜ਼ੀਕਲ ਚੇਅਰ ਸੀ, ਫਿਰ ਆਪਣੀ ਕਬੱਡੀ ਹੈ, ਲੌਂਗ ਜੰਪ ਹੈ।
ਪਾਰਟੀਸਪੇਟ ਕਰਨਾ ਹੈ। ਬਿਲਕੁਲ ਜੀ, ਇੱਧਰ
ਇਸ ਤਰ੍ਹਾਂ ਦੀਆਂ ਅਨੇਕਾਂ ਖੇਡਾਂ ਇੱਥੇ ਅੱਜ ਕਰਾਈਆਂ ਜਾ ਰਹੀਆਂ।
ਬੇਨਤੀ ਹੈ ਕੋਈ ਵੀ ਸੰਗਮ
ਹਾਂਜੀ, ਮੈਂ ਇੱਕ ਸੁਨੇਹਾ ਜ਼ਰੂਰ ਦੇਣਾ ਚਾਹੂੰਗਾ ਆਪਣੇ ਪੰਜਾਬ 'ਚ ਜਿੰਨੀਆਂ ਵੀ ਗ੍ਰਾਮ ਪੰਚਾਇਤਾਂ ਵੀ ਵੱਡੇ ਟੂਰਨਾਮੈਂਟਾਂ ਤੋਂ ਇਲਾਵਾ ਆਪਾਂ ਨੂੰ ਇਹ ਛੋਟੇ ਜਿਹੜੇ ਖੇਡ ਮੇਲੇ ਆ ਜ਼ਰੂਰ ਕਰਾਉਣੇ ਚਾਹੀਦੇ ਆ, ਵੀ ਜਿਹੜੇ ਛੋਟੇ ਬੱਚੇ ਆ ਉਹ ਖੇਡਾਂ ਨਾਲ ਜੁੜ ਸਕਣ ਤੇ ਨਸ਼ਿਆਂ ਤੋਂ ਦੂਰ ਹੋਣ।
ਬਣ ਗਈ ਹੈ ਪਿੰਡ ਦੀ।
ਜਿੰਨਾ ਵੀ ਉਪਰਾਲਾ ਅਸੀਂ ਬੱਚਿਆਂ ਨੂੰ ਨਾਲ ਜੋੜ ਕੇ ਲਾਵਾਂਗੇ, ਉਨਾ ਹੀ ਰਿਜ਼ਲਟ ਸਾਨੂੰ ਵਧੀਆ ਮਿਲੂਗਾ।
ਹੈ ਵਧੀਆ।
ਧੰਨਵਾਦੀ ਹਾਂ ਸਾਰਿਆਂ ਦੇ।
ਸਭ ਤੋਂ ਪਹਿਲਾਂ ਵੱਡੀ ਗੱਲ ਇਹ ਹੈ ਜੀ, ਸਾਡੇ ਪਿੰਡ ਨੇ ਬੜੇ ਸੂਝਵਾਨ ਦੇ ਨਾਲ ਗੁਰਪ੍ਰੀਤ ਸਿੰਘ ਹੈਪੀ, ਜਿਸ ਨੂੰ ਆਪਣੇ ਨੁਮਾਇੰਦਾ ਚੁਣਿਆ, ਆਪਣੇ ਸਰਪੰਚ ਸਰਪੰਚ ਦਾ, ਪਿੰਡ ਦੀ ਪੰਚਾਇਤ ਦਾ, ਐਨ ਆਰ ਆਈ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਨਗਰ ਵਾਸਤੇ ਬਹੁਤ ਜ਼ਿਆਦਾ ਸੇਵਾ ਭੇਜੀ। ਨਾਲ ਹੀ ਉਹਨਾਂ ਨੇ ਹੈਪੀ ਦਾ ਜੋ ਇੱਥੇ ਯੋਗਦਾਨ ਨਾਲ ਉਹਨਾਂ ਨੂੰ ਨਿਭਾਇਆ। ਇਸ ਗਰਾਊਂਡ ਦੀ ਉਹ ਪੰਦਰਾਂ ਦਿਨ ਪਹਿਲਾਂ ਦੇਖਣ ਵਾਲੀ ਸੀ, ਇੱਥੇ ਖੱਡੇ ਸੀ, ਇੱਥੇ ਪਾਣੀ ਖੜਿਆ ਸੀ। ਇਸ ਮੇਰੇ ਵੀਰ ਨੇ ਬਹੁਤ ਹੀ ਮਿਹਨਤ ਦੇ ਨਾਲ ਨੌਜਵਾਨ ਵੀਰਾਂ ਦੇ ਨਾਲ ਆਪਣੇ ਪਿੰਡ ਨੂੰ ਬੁਲੰਦੀਆਂ ਤੱਕ ਛੂਹ ਜਾਣ ਦੇ ਵਿੱਚ ਆਪਣੀ ਇਹਨੇ ਜੋ ਸਾਥ ਨਿਭਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਪਹਿਲਾਂ ਇੱਕ ਦਿਨ ਇਹਨਾਂ ਨਾਲ ਬੇਨਤੀ ਕੀਤੀ ਸੀ ਘਰ ਬੈਠ ਕੇ ਵੀ ਜੇ ਪਿੰਡ ਦੀ ਸਰਪੰਚੀ ਲੈਣੀ ਮੇਰੇ ਵੀਰ ਤੇ ਕੰਮ ਕਰਕੇ ਦਿਖਾਉਣਾ ਤੇ ਆਪਣਾ ਨਾਂ ਰੋਸ਼ਨ ਕਰਾਉਣਾ, ਤੇ ਅਗਲੀ ਜੋ ਪੰਚਾਇਤ ਆਏਗੀ, ਇਹ ਜੋ ਪੰਚਾਇਤ ਐਤਕੀ ਆਪਾਂ ਬਣਾਈ ਹੈ, ਮੈਨੂੰ ਪਤਾ ਵੀ ਅਗਲੇ ਜਦੋਂ ਪੰਜ ਸਾਲਾਂ ਬਾਅਦ ਪੰਚਾਇਤ ਬਣੇਗੀ, ਇਸ ਤਰ੍ਹਾਂ ਹੀ ਇਹ ਪੰਚਾਇਤ ਇਹ ਅਗਲੇ ਵਾਰ ਵੀ ਇਸ ਤਰ੍ਹਾਂ ਹੀ ਚੁਣੀ ਜਾਵੇਗੀ। ਪਿੰਡ ਦਾ ਸਹਿਯੋਗ ਪੰਚਾਇਤ ਨੂੰ ਦੇਣਗੇ ਤੇ ਪੰਚਾਇਤ ਵੀ ਕੰਮ ਕਰਨ ਵਿੱਚ ਉਤਸ਼ਾਹ ਕਰੇਗੀ। ਹੁਣ ਕੁਛ ਦਿਨ ਪਹਿਲਾਂ ਦੇਖਿਆ ਜੀ, ਇਲੈਕਸ਼ਨ ਤੋਂ ਪਹਿਲਾਂ ਪੰਦਰਾਂ ਦਿਨ ਮੇਰੇ ਵੀਰ ਨੇ ਜੋ ਪਿੰਡ ਦਾ ਚਾਰ ਚੁਫੇਰਾ ਸੀ, ਜਿੱਥੇ ਖੱਡੇ ਪਏ ਸੀ, ਰੋੜੀਆਂ ਪਈਆਂ ਸੀ, ਬਹੁਤ ਹੀ ਵਧੀਆ ਢੰਗ ਦੇ ਨਾਲ ਸਫਾਈ ਕਰਾਈ ਹੈ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਨੌਜਵਾਨ ਵੀਰਾਂ ਦਾ, ਪਿੰਡ ਦੀ ਪੰਚਾਇਤ ਦਾ, ਸਾਰੇ ਮੇਰੇ ਵੀਰਾਂ ਦਾ। ਇੰਨਾ ਹੀ ਮੈਂ ਸ਼ਲਾਘਾ ਤੇ ਜਿੰਨੀ ਮਰਜ਼ੀ ਕਰੀ ਜਾਈਏ ਆਪਾਂ, ਇੱਥੇ ਮੈਂ ਸਮਾਪਤੀ ਹੈ, ਕਿਉਂਕਿ ਅੱਜ ਮੇਰੇ ਵੀਰਾਂ ਨੇ ਜੋ ਖੇਡਾਂ ਦੇ ਵਿੱਚ ਉਤਸ਼ਾਹ ਲਿਆ, ਲੌਂਗ ਜੰਪ, ਹਾਈ ਜੰਪ, ਰੇਸਾਂ, ਬੋਰੀ ਰੇਸ, ਨਿੰਬੂ ਰੇਸ, ਰੱਸਾ ਖਿੱਚੀ ਤੇ ਉਹ ਆਪਣਾ ਕਬੱਡੀ, ਇਹ ਅੱਜ ਦੇ ਜੋ ਮੁੱਖ ਨੇ ਆਪਣੇ ਖੇਡਾਂ ਦੇ ਉਤਸ਼ਾਹ। ਕਈ ਮੇਰੇ ਵੀਰਾਂ ਨੇ ਹਿੱਸਾ ਲਿਆ, ਅਜੇ ਬਜ਼ੁਰਗਾਂ ਦਾ ਵੀ ਕੰਮ ਬਾਕੀ ਜਿਨ੍ਹਾਂ ਨੇ ਰੱਸਾ ਖਿੱਚਣਾ ਹੈ। ਹੱਥ ਜੋੜ ਕੇ ਬੇਨਤੀ ਮੇਰੇ ਵੀਰਾਂ ਨੂੰ, ਸਾਰਿਆਂ ਦੀ ਆਪਾਂ ਇੱਕ ਦੂਜੇ ਦੀ ਆਪਾਂ ਇੱਜ਼ਤ ਕਰਨੀ ਹੈ। ਮੇਰੇ ਵੀਰ, ਮੇਰੀਆਂ ਭੈਣਾਂ, ਬੱਚੇ ਦੇਖਣ ਨੂੰ ਆਪਾਂ ਦੇਖੀਏ ਵੀ ਉਤਸ਼ਾਹ ਮਿਲਦਾ ਪਿਆ, ਗੁਰੂ ਕਾ ਲੰਗਰ ਚੱਲਦਾ ਪਿਆ। ਇੱਥੇ ਅੱਜ ਸ਼ਾਮ ਨੂੰ ਜੋ ਪ੍ਰਾਈਜ਼ ਦੇਣੇ ਨੇ, ਇਹ ਮੇਰੇ ਵੀਰ ਵੰਡ ਦੇਣਗੇ। ਇੰਨੀ ਬੇਨਤੀ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੇਡ ਸਾਲਾਨਾ ਸਮਾਗਮ ਜਿਹੜਾ ਹੋ ਰਿਹਾ, ਕੀ ਕਹਿਣਾ ਚਾਹੋਗੇ?
ਸੁਖਪ੍ਰੀਤ ਸਿੰਘ ਪੰਦਰਾਂ ਸਾਲ।
ਪਹਿਲਾਂ ਤਾਂ ਜੀ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਆਪਣੇ ਪਿੰਡ ਦੇ ਜਿੰਨੇ ਐਨ ਆਰ I ਵੀਰ, ਮੇਰੇ ਸਹਿਯੋਗੀ ਸੱਜਣ ਜਿਹਦਾ ਪਿੱਛੇ ਖੜੇ ਵੀ ਨੇ, ਇਹਨੇ ਸਾਰਿਆਂ ਦਾ ਤੇ ਖਾਸ ਕਰਕੇ ਸਾਡੇ ਪਿੰਡ ਦੀ ਗ੍ਰਾਮ ਪੰਚਾਇਤ ਪਿੰਡ ਰਾਏਪੁਰ ਪੀਰ ਬਖਸ਼ ਦੀ, ਸਾਡੇ ਵੱਡੇ ਵੀਰ ਗੁਰਪ੍ਰੀਤ ਸਿੰਘ ਹੈਪੀ ਜੀ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਜਿਹੜਾ ਕਾਰਜ ਜਿਹੜਾ ਅਸੀਂ ਵਿੱਢਿਆ ਸੀ, ਉਸ ਨੂੰ ਸਫਲ ਬਣਾਉਣ ਦੇ ਵਿੱਚ ਬਹੁਤ ਹੀ ਯੋਗਦਾਨ ਪਾਇਆ। ਤੇ ਅੱਜ ਜੋ ਇਹ ਖੇਡਾਂ ਦਾ ਜਿਹੜਾ ਹੈ ਦੂਸਰਾ ਜਿਹੜਾ ਮੈਚ ਜਿਹੜੇ ਕਰਵਾਏ ਗਏ ਆ, ਇਹ ਦੂਸਰੇ ਸਾਲ ਦੇ ਵਿੱਚ ਪ੍ਰਵੇਸ਼ ਕਰ ਗਏ ਆ ਤੇ ਅਗਲੀ ਵਾਰ ਤੋਂ ਜਿਹੜੇ ਤੀਜੇ ਸਾਲ ਆਪਾਂ ਇਹਨੂੰ ਹੋਰ ਵਧਾ ਚੜਾ ਕੇ ਸਮੂਹ ਨਗਰ ਦੇ ਜਿੰਨੇ ਵੀ ਨੌਜਵਾਨ ਨੇ, ਐਨ ਆਰ I ਵੀਰ ਨੇ, ਸਾਰਿਆਂ ਦਾ ਸਹਿਯੋਗ ਲੈ ਕੇ ਇਸ ਨੂੰ ਹੋਰ ਵੀ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ।
ਕਿਹੜੀਆਂ ਕਿਹੜੀਆਂ ਗੇਮਾਂ ਤੁਸੀਂ ਕਰਵਾ ਰਹੇ ਹੋ ਇੱਥੇ?
ਅੱਜ ਰਵਾਇਤੀ ਖੇਡਾਂ ਜਿਸ ਤਰ੍ਹਾਂ ਕਿ ਇਹਦੇ ਵਿੱਚ ਰੱਸਾ ਕੱਸੀ ਹੈ, ਦੌੜ ਹੈ, ਨਿੰਬੂ ਨਿੰਬੂ ਚਮਚਾ ਦੌੜ, ਤੇ ਇਸੇ ਤਰ੍ਹਾਂ ਹੀ ਜਦੋਂ ਦੇਖਿਆ ਤੁਸੀਂ ਵੀ ਜਿਹੜੀਆਂ ਬੀਬੀਆਂ, ਉਹਨਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਸੀ ਤੇ ਲੜਕੀਆਂ ਵਾਸਤੇ ਵੀ ਖਾਸ ਕਰਕੇ ਖੇਡਾਂ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ ਸੀ।
ਜੇ ਪ੍ਰਾਈਜ਼ ਦੀ ਗੱਲ ਕੀਤੀ ਜਾਵੇ ਤਾਂ ਕੀ ਕੀ ਪ੍ਰਾਈਜ਼ ਜਿਹੜਾ ਅਹ, ਖਿਡਾਰੀਆਂ ਵਾਸਤੇ ਜਿੱਦਾਂ ਕਿ ਰੱਖਿਆ ਗਿਆ?
ਪ੍ਰਾਈਜ਼ ਦੇ ਵਿੱਚ ਜਿਹੜੀ ਰੱਸਾਕੱਸੀ ਦੀ ਟੀਮ ਹੈ ਜਿਹੜੀ, ਉਹ ਸੱਤ ਕੁਇੰਟਲ weight ਇੱਕ ਸਾਈਡ ਤੇ ਹੋਣਾ ਚਾਹੀਦਾ ਤੇ ਉਹਦਾ ਜਿਹੜਾ ਇਨਾਮ ਹੈ ਉਹ ਗਿਆਰਾਂ ਹਜ਼ਾਰ ਰੁਪਇਆ। ਔਰ ਇੱਥੇ ਮੈਂ ਇਹ ਵੀ ਐਡ ਆਨ ਕਰਦਾ ਵੀ ਸਾਡੇ ਜਿਹੜੇ ਨਗਰ ਦੇ ਸੂਝਵਾਨ ਸੱਜਣ ਨੇ, ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਉਹਨਾਂ ਨੇ ਗੁਰਇਕਬਾਲ ਸਿੰਘ ਮਿੰਟਾ ਅੰਕਲ ਜਿਨ੍ਹਾਂ ਨੂੰ ਅਸੀਂ ਕਹੀਦਾ, ਜਿਹੜਾ ਰੱਸਾਕੱਸੀ ਦੇ ਜਿਹੜਾ ਇਨਾਮ ਹੈ ਪਹਿਲਾ ਗਿਆਰਾਂ ਹਜ਼ਾਰ ਰੁਪਇਆ, ਉਹ ਵਿਸ਼ੇਸ਼ ਤੌਰ ਤੇ ਉਹਨਾਂ ਵੱਲੋਂ ਦਿੱਤਾ ਜਾ ਰਿਹਾ।
ਠੀਕ। ਕੀ ਕਹਿਣਾ ਚਾਹੋਗੇ, ਜਿੱਦਾਂ ਹੁਣ ਤੁਹਾਡੀ ਪੰਚਾਇਤ ਏਡਾ ਵੱਡਾ ਉਪਰਾਲਾ ਕਰਕੇ ਤੇ ਪ੍ਰੋਗਰਾਮ, ਖੇਡਾਂ ਦਾ ਪ੍ਰੋਗਰਾਮ ਜਿਹੜਾ ਕਰਵਾ ਰਹੀ, ਕੀ ਲੱਗਦਾ ਕਿ ਪਿੰਡ ਪਿੰਡ ਦੇ ਵਿੱਚ ਇਦਾਂ ਦੇ ਪ੍ਰੋਗਰਾਮ ਜਿਹੜੇ ਹੋਣੇ ਚਾਹੀਦੇ ਆ, ਜਿੱਦਾਂ ਸਰਕਾਰ ਵੀ ਚਲੋ ਕਰਵਾ ਰਹੀ ਹੈ?
ਸਰਕਾਰ ਵੀ ਕਰਵਾ ਰਹੀ ਹੈ ਆਪਣੇ ਤੌਰ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ, ਪਰ ਜਿਹੜੇ ਕੋਈ ਵੀ ਇੰਟਰਨੈਸ਼ਨਲ ਪਲੇਅਰ ਆਪਾਂ ਦੇਖ ਲਈਏ, ਕਿਸੇ ਦੀ ਵੀ ਬੈਕਗ੍ਰਾਉਂਡ ਆਪਾਂ ਚੈੱਕ ਕਰੀਏ ਤੇ ਉਹ ਪਿੰਡ ਪੱਧਰ ਤੋਂ ਹੀ ਉੱਠ ਕੇ ਆਪਣੀਆਂ ਜਿਹੜੀਆਂ ਬੁਲੰਦੀਆਂ, ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣਾ ਜਿਹੜਾ ਨਾਮ ਹੈ ਉਹ ਆਪਣਾ ਇਲਾਕੇ ਦਾ ਉੱਚਾ ਕਰਦੇ ਆ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਸਾਡੇ ਨੌਜਵਾਨ ਵੀਰ ਜਿੰਨੇ ਵੀ ਨੇ, ਸਾਰੇ ਇੱਥੇ ਅੱਜ ਇਕੱਠੇ ਸੀ ਤੇ ਇੱਕ ਬੱਚਿਆਂ ਨੂੰ ਇੱਕ ਚੰਗੀ ਸਿਹਤ ਦੇਣ ਦੇ ਵਾਸਤੇ ਇਹ ਸਾਡਾ ਜਿਹੜਾ ਉਦੇਸ਼ ਸੀ ਤੇ ਮੈਨੂੰ ਲੱਗਦਾ ਵੀ ਇਹ ਅਸੀਂ ਬਹੁਤ ਹੀ ਚੰਗੀ ਤਰ੍ਹਾਂ ਇਹਨੂੰ ਸਿਰੇ ਚਾੜਨ ਲਈ ਵਚਨਬੱਧ ਆ ਤੇ ਸਾਰਿਆਂ ਦਾ ਹੀ ਨਗਰ ਦਾ ਵੀ ਅੱਗੇ ਅੱਗੇ ਤੋਂ ਵੀ ਤੇ ਹੁਣ ਵੀ ਬਹੁਤ ਧੰਨਵਾਦ।
ਤੇ ਦੇਖਿਆ ਜਾਵੇ ਤਾਂ ਜਿੱਥੇ ਬ- ਬ- ਬੱਚਿਆਂ ਦਾ ਵੀ, ਨੌਜਵਾਨਾਂ ਦੇ ਬੜਾ ਉਤਸ਼ਾਹ ਜੋ, ਉੱਥੇ ਬਜ਼ੁਰਗਾਂ 'ਚ ਵੀ ਬੜਾ ਜੋਸ਼ ਪਾਇਆ ਗਿਆ। ਪੈਂਹਠ ਪੈਂਹਠ ਸਾਲ ਦੇ ਬਜ਼ੁਰਗ ਵੀ ਉਹ ਗਰਾਊਂਡਾਂ ਦੇ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਕੀਤਾ ਉਹਨਾਂ ਨੇ।
ਬਜ਼ੁਰਗਾਂ ਦੇ ਇਹ ਦੇਖੋ ਜੀ, ਇਹ ਜਿਹੜਾ ਨਗਰ ਹੈ ਨਾ ਸਾਡਾ, ਇਹ ਇਹਦੇ ਵਿੱਚੋਂ ਬਹੁਤ ਹੀ ਪੁਰਾਣੇ ਜਿਹੜੇ ਕਬੱਡੀ ਪਲੇਅਰ ਹੋਏ ਆ ਔਰ ਕਹਿੰਦੇ ਹੁੰਦੇ ਆ ਵੀ ਮਿੱਟੀ ਦੇ ਵਿੱਚੋਂ ਖਿਡਾਰੀ ਜਨਮ ਲੈਂਦੇ ਆ ਤੇ ਜਿਹੜੀ ਇਹ ਰਾਏਪੁਰ ਪੀਰ ਬਖਸ਼ ਦੀ ਮਿੱਟੀ ਹੈ, ਇਹ ਖਿਡਾਰੀਆਂ ਦੇ ਨਾਲ ਜੁੜੀ ਹੈ ਤੇ ਇਹਦੇ ਵਿੱਚੋਂ ਅੱਗੇ ਤੋਂ ਵੀ ਫਿਊਚਰ ਦੇ ਵਿੱਚ ਵੀ ਹੋਰ ਵੱਡੇ ਖਿਡਾਰੀ ਨਿਕਲਣਗੇ।
ਹੈਪੀ ਲਾਲੀਆ ਜੀ ਦੀਆਂ ਸੇਵਾਵਾਂ ਕਿੱਦਾਂ ਲੱਗੀਆਂ ਤੁਹਾਨੂੰ?
ਇਹਨਾਂ ਦਾ ਜੀ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਡਾ ਬਿਲਕੁਲ ਹੀ ਮੋਢੇ ਨਾਲ ਮੋਢਾ ਲਾ ਕੇ ਜਿੱਥੇ ਵੀ ਲੋੜ ਪਈ ਹੈ, ਹਨੇਰੇ ਪਈ ਸਵੇਰੇ, ਚਾਹੇ ਟਰੈਕਟਰ ਦੀ ਹੋਵੇ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਵੀ ਇਹ ਜਿਹੜੀ ਗਰਾਊਂਡ ਹੈ ਬਹੁਤ ਹੀ ਵਧੀਆ ਅੱਜ ਦਿਖ ਰਹੀ ਹੈ, ਪਰ ਇਹ ਸਿਰਫ ਕੋਈ ਮਹੀਨਾ ਕੁ ਪਹਿਲਾਂ ਇੱਥੇ ਤੁਸੀਂ ਕੋਈ ਕਹਿ ਨਹੀਂ ਸਕਦਾ ਵੀ ਇੱਥੇ ਕੋਈ ਗਰਾਊਂਡ ਬਣੇਗੀ। ਜਿਸ ਤਰ੍ਹਾਂ ਸਾਹਮਣੇ ਸਾਰੇ ਬੂਟੇ, ਫੁੱਲ ਬੂਟੇ ਲਗਾ ਕੇ ਇੱਕ ਵਧੀਆ ਜਾਣੀ ਕਿ ਸਟੇਡੀਅਮ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇੱਥੇ ਜਿਹੜਾ ਰਾਏਪੁਰ ਪੀਰ ਬਖਸ਼ ਦੇ ਵਿੱਚ ਦਿਖੇਗਾ।
ਠੀਕ, ਧੰਨਵਾਦ।
ਹਾਂਜੀ, ਓਕੇ।
ਜਿਹੜੀ ਤੁਹਾਡੇ ਪਿੰਡ ਦੀ ਪੰਚਾਇਤ ਜਿਹੜੀ ਏਡਾ ਵੱਡਾ ਉਪਰਾਲਾ ਕਰਕੇ ਖੇਡ ਅ, ਪ੍ਰੋਗਰਾਮ ਕਰਵਾ ਰਹੀ ਹੈ, ਕੀ ਕਹਿਣਾ ਚਾਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਰਪੰਚ ਸਾਹਿਬ ਤੇ ਆਪਣੀ ਪੂਰੀ ਪੰਚਾਇਤ ਦਾ ਜਿਹੜਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਤੇ ਨੌਜਵਾਨਾਂ ਨੂੰ ਸੇਧ ਦਿੱਤੀ ਕਿ ਉਹ ਨਸ਼ੇ ਛੱਡ ਕੇ ਤੇ ਖੇਡਾਂ ਵੱਲ ਨੂੰ ਆਉਣ। ਦੂਸਰੀ ਗੱਲ
ਇੱਕ ਮਿੰਟ, ਮੈਂ ਬੋਲ ਬੋਲ।
ਦੂਸਰੀ ਦੂਸਰੀ ਗੱਲ ਇਹ ਹੈ ਜੀ ਕਿ ਇਹ ਪਿੰਡ ਦੇ ਵਿੱਚ ਜਿਹੜਾ ਵਿਕਾਸ ਹੋ ਰਿਹਾ, ਇਹ ਵਿਕਾਸ ਵੀ ਜਿਹੜਾ ਹਾਮੀ ਭਰੇਗਾ ਤੁਹਾਨੂੰ ਕਿ ਪਿੰਡ ਜਿਹੜਾ ਹੈ ਉਹ ਤਰੱਕੀਆਂ ਵਾਲੇ ਬੰਨੇ ਜਾ ਰਿਹਾ ਤੇ ਖੇਡਾਂ ਜਿਹੜੀਆਂ ਨਾ ਇਹ ਬੱਚਿਆਂ ਨੂੰ ਦੂਰ ਕਰਦੀਆਂ ਨਸ਼ੇ ਤੋਂ, ਜਿਹਦੇ ਨਾਲ ਇੱਕ ਨਵਾਂ ਸਮਾਜ ਪੈਦਾ ਹੋਏਗਾ।
ਹੁਣ ਆਉਣ ਸਮੇਂ ਦੇ ਵਿੱਚ ਆਪਾਂ ਇਸ ਤੋਂ ਵੀ ਵੱਡੇ ਪ੍ਰੋਗਰਾਮ ਕਰਾਂਗੇ। ਸਾਡੀ ਕਮੇਟੀ ਜਿਹੜੀ ਨੌਜਵਾਨਾਂ ਦੀ ਕਮੇਟੀ ਹੈ, ਬਹੁਤ ਵਧੀਆ ਕਮੇਟੀ ਹੈ ਤੇ ਇਹਨਾਂ ਨੇ ਵੇਖੋ ਬਹੁਤ ਸਾਥ ਦਿੱਤਾ। ਇਹ ਸਾਡੇ ਵੀਰ ਇੱਕ ਐਨ ਆਰ ਆਈ ਆਏ ਆ, ਇਹਨਾਂ ਨੇ ਕ- ਇਕੱਲਿਆਂ ਨੇ ਲਗਭਗ ਚਾਰ ਲੱਖ ਰੁਪਏ ਦੇ ਲਾਗੇ ਪਿੰਡ ਨੂੰ ਡੋਨੇਸ਼ਨ ਦਿੱਤੀ ਹੈ।
ਤਾਂ ਚਾਰ ਲੱਖ ਰੁਪਇਆ ਇਕੱਲੇ ਵਿਅਕਤੀ ਇੱਕ ਨੇ ਦੇ ਦਿੱਤਾ?
ਹਾਂਜੀ, ਇਹਨਾਂ ਤੋਂ ਇਲਾਵਾ ਪਿੰਡ ਦੇ ਵਿੱਚ ਇਹ ਜਿਹੜਾ ਸ਼ਮਸ਼ਾਨ ਘਾਟ ਦੀ ਸੇਵਾ ਹੋ ਰਹੀ ਹੈ, ਇਹ ਵੇਖੋ ਤੁਸੀਂ, ਇਸ ਨੂੰ ਵੀ ਬਣਾਉਣ ਦੇ ਵਿੱਚ ਐਨ ਆਰ ਆਈ ਵੀਰਾਂ ਨੇ ਆਪਣੇ ਕੋਲੋਂ ਵੱਧ ਚੜ੍ਹ ਕੇ ਪੈਸੇ ਵੀ ਲਾਏ ਆ ਤੇ ਆਪ ਆਪਣੇ ਹੱਥੀਂ ਸੇਵਾ ਵੀ ਕੀਤੀ ਹੈ। ਤੇ ਆਪਾਂ ਉਹਨਾਂ ਐਨ ਆਰ ਆਈ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਕੋਲੋਂ ਆਸ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਸਾਡਾ ਐਵੇਂ ਹੀ ਸਾਥ ਦੇਣਗੇ ਤੇ ਸਾਡੇ ਪਿੰਡ ਨੂੰ ਬੁਲੰਦੀਆਂ 'ਚ ਲਿਜਾਣ ਲਈ, ਪੰਜਾਬ ਦਾ ਪਹਿਲਾ ਨੰਬਰ ਪਿੰਡ ਬਣਨ ਲਈ ਸਾਡੇ ਪਿੰਡ ਦਾ ਸਾਥ ਦੇਣਗੇ।
ਤੁਹਾਡੇ ਪਿੰਡ ਦੇ ਵੀ ਸ਼ਲਾਘਾ ਕੀਤੀ ਸਰਪੰਚ ਸਾਹਿਬ ਦੀ ਕਿ ਪੰਚਾਇਤ ਏਡਾ ਵੱਡਾ ਉਪਰਾਲਾ ਕਰਕੇ ਖੇਡਾਂ ਨੂੰ ਪ੍ਰਫੁੱਲਤ ਕਰਦੀ ਪਈ ਹੈ, ਉਹਨਾਂ ਨੂੰ ਕਹਿਣਾ
ਹਾਂਜੀ ਹਾਂਜੀ, ਨਹੀਂ, ਸਰਪੰਚ ਸਾਹਿਬ ਦਾ ਤਾਂ ਅਸੀਂ ਪਹਿਲਾਂ ਨਾਂ ਲੈਂਦੇ ਹਾਂ, ਇਹਨਾਂ ਦਾ ਤਾਂ ਆਪਾਂ ਸ਼ੁਕਰਾਨਾ ਅਦਾ ਹੀ ਨਹੀਂ ਕਰ ਸਕਦੇ। ਇਹਨਾਂ ਨੂੰ ਅਸੀਂ ਪਹਿਲਾਂ ਹੀ ਨਾਮ ਦਿੱਤਾ। ਇਹਨਾਂ ਨੂੰ ਬਿਨਾਂ ਕਿਸੇ ਵੋਟਾਂ ਪੈਣ ਤੋਂ, ਬਿਨਾਂ ਕਿਸੇ ਰੁਪਈਆ ਖਰਚ ਕਰਨ ਤੋਂ ਇਹਨਾਂ ਨੂੰ ਪੂਰੇ ਪਿੰਡ ਦੇ ਸਰਪੰਚ ਬਣਾਇਆ, ਕਿਉਂਕਿ ਇਸ ਚੀਜ਼ ਦੇ ਕਾਬਲ ਸੀ। ਇਹਨਾਂ ਨੇ ਪਿੰਡ ਨੂੰ ਪਹਿਲਾਂ ਹੀ ਸਟਾਰਟ ਕਰਤਾ ਸੀ, ਕੰਮ ਕਰਨੇ ਸ਼ੁਰੂ ਕਰਤੇ ਸੀ, ਜਿਹਦਾ ਇਹਨਾਂ ਨੂੰ ਫਲ ਅਸੀਂ ਦਿੱਤਾ। ਤੇ ਹੁਣ
ਮਤਲਬ ਇਹਨਾਂ ਦੀ ਸੋਚ ਸੀ ਕਿ ਪਿੰਡ ਨੂੰ ਅਸੀਂ ਨਵਾਂ ਪਿੰਡ ਬਣਾਉਣਾ ਵਾ, ਮਤਲਬ ਕਿ ਵੱਖਰਾ ਕਰ ਦਿਖਾਉਣਾ।
ਹਾਂਜੀ ਹਾਂਜੀ, ਇਹਨਾਂ ਇਹਨਾਂ ਨੇ ਕਿਹਾ ਕਿ ਜਿਵੇਂ ਉਹ ਬਾਦਲ ਸਾਹਿਬ ਕਹਿੰਦੇ ਨਾ ਕੈਲੀਫੋਰਨੀਆ ਬਣਾਉਣਾ, ਇਹ ਕਹਿੰਦੇ ਵੀ ਮੈਂ ਕੈਲੀਫੋਰਨੀਆ ਰਾਏਪੁਰ ਪੀਰ ਬਖਸ਼ ਨੂੰ ਬਣਾ ਕੇ ਵਿਖਾਉਣਾ।
ਅੱਛਾ, ਤੇ ਬਣਾਤਾ।
ਲਗਭਗ ਤਿਆਰੀਆਂ ਤਾਂ ਸਾਰੇ ਬੰਨੇ ਸ਼ੁਰੂ ਹੈ ਜੀ, ਇਹ ਦੂਰ ਨਹੀਂ ਦੇਣ। ਮੇਰਾ ਖਿਆਲ ਆਪਾਂ ਤੁਹਾਨੂੰ ਦੋ ਸਾਲ ਬਾਅਦ ਜਦੋਂ ਮਿਲਾਂਗੇ, ਅਗਲੇ ਸਾਲ ਤੇ ਮੈਂ ਨਹੀਂ ਕਹਿ ਸਕਦਾ, ਦੋ ਸਾਲ ਬਾਅਦ ਤੁਸੀਂ ਆਪਣੇ ਮੂੰਹੋਂ ਕਹੋਗੇ ਵੀ ਇਹ ਕੈਲੀਫੋਰਨੀਆ 'ਚ ਹੀ ਟੂਰਨਾਮੈਂਟ ਹੋ ਰਹੇ ਆ।
ਅੱਛਾ ਜੀ, ਠੀਕ, ਇਦਾਂ ਦੀ ਫੀਲਿੰਗ ਆਏਗੀ ਆਪਾਂ।
ਐਦਾਂ ਦੀ ਤੁਹਾਨੂੰ ਫੀਲਿੰਗ ਹੈਗੀ। ਤੇ ਹੁਣ ਮੈਂ ਅਹ, ਇੱਕ ਹੋਰ ਗੁਜ਼ਾਰਿਸ਼ ਕਰਾਂਗਾ, ਸਾਡੇ ਪਿੰਡ ਦੇ ਬਹੁਤ ਸੂਝਵਾਨ ਤੇ ਸਾਡੇ ਅਹ, ਸਾਬਕਾ।